ਜਦ ਚਿੰਤਨ ਦੀ ਭਰਨ ਉਡਾਰੀ, ਉਹ ਚੁਪਾਏ ਦੀਆਂ ਰਾਵਾਂ ਹੁੰਦੀਆਂ। ਕੰਮ ਵਾਸਤੇ ਢਿੱਲ ਨਾ ਵਰਤਣ, ਵਗਦੀਆਂ ਤੇਜ਼ ਹਵਾਵਾਂ ਹੁੰਦੀਆਂ। ਗਜ਼ਲਾਂ ਕਵਿਤਾਵਾਂ ਹੁੰਦੀਆਂ, ਕੁੜੀਆਂ ਧੀਆਂ ਮਾਵਾਂ ਹੁੰਦੀਆਂ।
ਵਾਹ।
ਨਾ ਗਜ਼ਲਾਂ ਕਵਿਤਾਵਾਂ ਹੁੰਦੀਆਂ, ਕੁੜੀਆਂ ਧੀਆਂ ਮਾਵਾਂ ਹੁੰਦੀਆਂ, ਮੋਮ ਵਰਗੀਆਂ ਕੋਮਲ ਕਲੀਆਂ। ਮੈਂ ਤਿੰਨ ਧੀਆਂ ਦਾ ਬਾਪ ਹਾਂ ਜੀ, ਪਹਿਲਾਂ ਇਹ ਵੀ ਦੱਸ ਦਿਆਂ ਨਾਲ। ਮੋਮ ਵਰਗੀਆਂ ਕੋਮਲ ਕਲੀਆਂ ਸਾਂਭਣ ਯੋਗ ਕਲਾਵਾਂ ਹੁੰਦੀਆਂ। ਹੁਸਨੀ ਤੋਰ ਤੇ ਹੁਸਨੀ ਚਿਹਰੇ, ਹੁਸਨੀ ਤੋਰ ਤੇ ਹੁਸਨੀ ਚਿਹਰੇ, ਅੰਦਰੋਂ ਬਾਹਰੋਂ ਸਾਵਾਂ ਹੁੰਦੀਆਂ। ਕੁੜੀਆਂ ਚਿੜੀਆਂ ਉੱਡਣ ਹਾਰੀਆਂ, ਕੁਦਰਤ ਦੀਆਂ ਅਦਾਵਾਂ ਹੁੰਦੀਆਂ।
ਵਾਹ।
ਰਹਿਣ ਕਦੇ ਨਾ ਪਿੱਛੇ ਖੜੀਆਂ, ਅੱਗੇ ਜਾਂਦੀਆਂ ਚਾਹਵਾਂ ਹੁੰਦੀਆਂ, ਡਿਜ਼ਾਇਰਸ, ਅੱਗੇ ਜਾਂਦੀਆਂ ਚਾਹਵਾਂ ਹੁੰਦੀਆਂ। ਭੱਜਣ ਨਾ ਐਵੇਂ ਹੀ ਡਰ ਕੇ, ਜਦੋਂ ਲੜਨ ਮਰਦਾਵਾਂ ਹੁੰਦੀਆਂ। ਉਹ ਸਾਈਂ ਭਜਾਇਆ ਉਹ ਬੀਬੀ। ਵਕਤਾਂ ਮਾਰੇ ਵਕਤ ਸਫੇ ਤੇ, ਸਾਈਂ ਜੀ ਗੁੱਸਾ ਨਾ ਕਰ ਲਿਓ। ਵਕਤਾਂ ਮਾਰੇ ਵਕਤ ਸਫੇ ਤੇ, ਤਿੱਖੀਆਂ ਤੇਜ਼ ਨਿਗਾਹਾਂ ਹੁੰਦੀਆਂ। ਲੋੜ ਪਵੇ ਤਾਂ ਚੰਡੀ ਬਣ ਕੇ ਮਾਂ ਪਿਓ ਦੀਆਂ ਬਾਹਾਂ। ਅੱਖਰ ਪੜ੍ਹ ਪੜ੍ਹ ਸਮਝ ਵਧਾਵਣ, ਵਿੱਦਿਆ ਦਾ ਸਰਨਾਮਾ ਹੁੰਦੀਆਂ। ਜਦ ਚਿੰਤਨ ਦੀ ਭਰਨ ਉਡਾਰੀ, ਉਹ ਚੁਪਾਏ ਦੀਆਂ ਰਾਵਾਂ ਹੁੰਦੀਆਂ। ਕੰਮ ਵਾਸਤੇ ਢਿੱਲ ਨਾ ਵਰਤਣ, ਵਗਦੀਆਂ ਤੇਜ਼ ਹਵਾਵਾਂ ਹੁੰਦੀਆਂ। ਮੇਰੀ ਵੱਡੀ ਬੇਟੀ ਨਾ, ਉਹ ਮੋਹਾਲੀ ਵਿਆਹੀ ਆ ਉੱਥੇ ਹੀ, ਤੇ ਉਹ ਜਦ ਦੁਕਾਨ ਤੇ ਭੇਜਣਾ ਉਹਨੇ ਇੱਕਦਮ ਮੁੜ ਆਉਣਾ। ਉਹਦਾ ਨਾਂ ਅਸੀਂ ਨੇਰੀ ਰੱਖਿਆ ਸੀ। ਇਹ ਸ਼ੇਰ ਉਹਦੇ ਲਈ ਆ ਭਈ ਕੰਮ ਵਾਸਤੇ ਢਿੱਲ ਨਾ ਵਰਤਣ, ਵਗਦੀਆਂ ਤੇਜ਼ ਹਵਾਵਾਂ ਹੁੰਦੀਆਂ। ਤੁਰਤ ਫੁਰਤ ਕਿੱਥੇ ਤੁਰ ਜਾਵਣ, ਇਹ ਜ਼ਰਾ ਧਿਆਨ ਦਿਓ। ਤੁਰਤ ਫੁਰਤ, ਮਧਾਣੀਆਂ ਵਾਲਾ ਗੀਤ ਯਾਦ ਕਰਿਓ, ਕਿੱਥੇ ਜੰਮੀਆਂ। ਤੁਰਤ ਫੁਰਤ ਕਿੱਥੇ ਤੁਰ ਜਾਵਣ, ਪੰਛੀ ਦਾ ਪਰਛਾਵਾਂ। ਤੁਰਤ ਫੁਰਤ ਕਿੱਥੇ ਤੁਰ ਜਾਵਣ, ਪੰਛੀ ਦਾ ਪਰਛਾਵਾਂ ਹੁੰਦੀਆਂ। ਕੁੜੀਆਂ ਚਿੜੀਆਂ ਤਾਣਾ ਬਾਣਾ, ਜੱਗ ਦੇ ਸਿਰ ਤੇ ਛਾਵਾਂ ਹੁੰਦੀਆਂ। ਭਲਾ ਮੰਗਦੀਆਂ ਦੁਨੀਆ ਭਰ ਦਾ, ਰੂਹ ਤੋਂ ਘੋਰ ਦੁਆਵਾਂ ਹੁੰਦੀਆਂ। ਦੁੱਖ ਕੇਵਲ ਹੰਝੂਆਂ ਨੂੰ ਦੱਸਣ। ਇਹ ਦੇਖੋ, ਕੁੜੀਆਂ ਦੀ ਇਹ ਮਜਬੂਰੀ ਆ, ਭਾਵੇਂ ਮਾਵਾਂ ਬਣ ਜਾਣ, ਭਾਵੇਂ ਭਾਬੀਆਂ ਬਣ ਜਾਣ, ਜੋ ਮਰਜ਼ੀ ਬਣ ਜਾਣ, ਤਾਈਆਂ ਚਾਚੀਆਂ। ਦੁੱਖ ਕੇਵਲ ਹੰਝੂਆਂ ਨੂੰ ਦੱਸਣ, ਜਦ ਵੀ ਹੰਝੂ ਹਵਾ ਹੁੰਦੀਆਂ। ਜਦ ਰੋਣ ਨੂੰ ਦਿਲ ਕਰੇ, ਉਹਨੂੰ ਹੰਝੂ ਹਵਾ ਕਹਿੰਦੇ ਆ। ਜਦ ਵੀ ਹੰਝੂ ਹਵਾ ਹੁੰਦੀਆਂ, ਰਸਤੇ ਜਦ ਸਾਰੇ ਮੁੱਕ ਜਾਵਣ, ਇਹ ਦੁਨੀਆ ਲਈ ਰਾਹਵਾਂ ਹੁੰਦੀਆਂ। ਇਹ ਦੁਨੀਆ ਲਈ ਰਾਹਵਾਂ ਹੁੰਦੀਆਂ। ਬੋਲਾਂ ਵਿੱਚ ਰੱਬ ਖੁਦ ਬੋਲਦਾ, ਬੋਲਾਂ ਵਿੱਚ ਰੱਬ, ਇਹਨਾਂ ਦੇ ਬੋਲਾਂ ਵਿੱਚ, ਬੋਲਾਂ ਵਿੱਚ ਰੱਬ ਖੁਦ ਬੋਲਦਾ, ਸੱਚ ਦੀਆਂ ਸਦਾ ਅਦਾਵਾਂ ਹੁੰਦੀਆਂ। ਇਸ ਤੋਂ ਉੱਪਰ ਹੋਰ ਕੀ ਆਖਾਂ, ਇਸ ਤੋਂ ਉੱਪਰ ਹੋਰ ਕੀ ਆਖਾਂ, ਕੁੜੀਆਂ ਰੱਬ ਦੀਆਂ ਮਾਵਾਂ ਹੁੰਦੀਆਂ।
ਵਾਹ।